ਦਿਓਰ ਭਰਜਾਈ ਦਾ ਰਿਸ਼ਤਾ ਵੀ ਇਸ ਦੁਨੀਆ ਤੋਂ ਵੱਖ ਹੈ। ਜੀ ਹਾਂ, ਅੱਜ ਆਪਾਂ ਗੱਲ ਕਰਾਂਗੇ ਮਿਸਟਰ ਦੇਵਗਨ ਦੀ ਫੈਮਿਲੀ, amar devgan ਦੀ Wife ਬਾਰੇ। ਜਿਵੇਂ ਸਾਨੂੰ ਪਤਾ ਹੀ ਹੈ ਕਿ amar devgan ਦਾ ਵਿਆਹ ਹੋ ਚੁੱਕਿਆ ਹੈ। ਵਾਈਫ ਦਾ ਨੇਮ deep devgan ਹੈ। ਹਾਲ ਹੀ ਵਿੱਚ devgan family ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਵੀਡੀਓ ਸਾਂਝੀ ਕੀਤੀ, ਇੱਥੇ deep devgan ਆਪਣੇ ਦਿਓਰ ਨੂੰ ਗੋਦ ਦੇ ਵਿੱਚ ਬਿਠਾ ਕੇ ਇਸ ਰਸਮ ਨੂੰ ਪਹਿਲ ਦਿੱਤੀ ਹੈ ਅਤੇ ਉੱਥੇ ਹੀ ਦਿਓਰ ਕਿੰਨਾ ਸ਼ਰਮਾ ਰਿਹਾ ਹੈ, ਤੁਸੀਂ ਵੇਖ ਵੀ ਸਕਦੇ ਹੋ। ਸਾਰੀ ਫੈਮਿਲੀ ਕਿੰਨੀ ਖੁਸ਼ ਨਜ਼ਰ ਆ ਰਹੀ ਹੈ। ਇਸ ਤੋਂ ਬਾਅਦ deep devgan ਜੀ ਨੇ ਆਪਣੇ ਦਿਓਰ ਲਾਡਲੇ ਨੂੰ ਸ਼ਗਨ ਵੀ ਦਿੱਤਾ ਐਂਡ ਇਸ ਤੋਂ ਬਾਅਦ ਆਪਣਾ ਹੱਥ ਦਿਓਰ ਦੇ ਸਿਰ ਤੇ ਰੱਖ ਕੇ ਆਸ਼ੀਰਵਾਦ ਦਿੱਤਾ। ਹਾਲਾਂਕਿ ਆਪਣੇ ਪਿੰਡਾਂ ਦੇ ਵਿਆਹ ਦੇ ਵਿੱਚ ਇਦਾਂ ਦੀ ਰਸਮ ਨਹੀਂ ਮਨਾਉਂਦੇ, ਪਰ ਕਈ ਪਿੰਡਾਂ ਵਾਲੇ ਇਹ ਰਸਮ ਨੂੰ ਪਹਿਲ ਦਿੰਦੇ ਨੇ। ਭਾਬੀ ਦੀ ਗੋਦੀ ਵਿੱਚ ਚਾਹੇ ਛੋਟਾ ਦਿਓਰ ਬੈਠੇ ਚਾਹੇ ਵੱਡਾ, ਪਰ ਸ਼ਗਨ ਤਾਂ ਜ਼ਰੂਰ ਲੈਂਦੇ ਨੇ। ਵੈਲ, ਇਸ ਵੀਡੀਓ ਨੂੰ ਦੇਖ ਕੇ ਉਹਨਾਂ ਦੇ ਫੈਨਸ ਬਹੁਤ ਜ਼ਿਆਦਾ ਖੁਸ਼ ਹੋਏ। amar devgan ਜੀ ਦੀਆਂ ਭੈਣਾਂ ਆਪਣੀ ਭਰਜਾਈ ਜੀ ਨੂੰ ਬਹੁਤ ਜ਼ਿਆਦਾ ਖੁਸ਼ ਰੱਖਦੀਆਂ ਨੇ, ਤੁਸੀਂ ਵੀਡੀਓ ਵਿੱਚ ਦੇਖ ਵੀ ਸਕਦੇ ਹੋ। ਉਸ ਦੇ ਨਾਲ ਹਮੇਸ਼ਾ ਹੀ ਚੌੜ ਮਸਤੀ ਕਰਦੇ ਰਹਿੰਦੇ ਨੇ। ਇਹ ਫੈਮਿਲੀ ਹਮੇਸ਼ਾ ਹੀ ਵਾਹਿਗੁਰੂ ਇਦਾਂ ਹੀ ਖੁਸ਼ ਰਵੇ।